ਉਹ ਸਭ ਕੀ ਕਹਿਣਾ ਚਾਹੋਗੇ, ਅੱਜ ਪਹੁੰਚੇ ਜੀ ਗੋਗੀ ਸਾਹਿਬ?
ਅ, ਜੈ ਗੋਵਿੰਦਾ, ਸ਼੍ਰੀਮਨ ਨਾਰਾਇਣ ਜੈ ਗੋਵਿੰਦਾ। ludhiana ਨਗਰੀ ਪੰਜਾਬ ਵਾਸਤੇ ਬੜੇ ਹੀ ਭਾਗਿਆਸ਼ਾਲੀ ਵਾਲੀ ਗੱਲ, ਹਰਸ਼ੋਲਾਸ ਵਾਲੀ ਗੱਲ ਕਿ ਭਗਵਾਨ ਸ਼੍ਰੀ Tirupati Bala ਜੀ ਦੀ ਰੱਥ ਯਾਤਰਾ, ਜੋ ਕਿ ਬਾਈ ਦਸੰਬਰ ਦਿਨ ਰਵੀਵਾਰ ਨੂੰ ਸ਼੍ਰੀ ਦੁਰਗਾ ਮਾਤਾ ਮੰਦਿਰ ਜਗਰਾਉਂ ਪੁਲ ਤੋਂ ਆਰੰਭ ਹੋ ਰਹੀ ਹੈ, ਇਸ ਦੇ ਉਪਲਕਸ਼ ਦੇ ਵਿੱਚ ਅੱਜ ਅਸੀਂ ਹਲਕਾ ਵੈਸਟ ਦੇ ਵਿਧਾਇਕ ਮਾਨਯੋਗ ਗੁਰਪ੍ਰੀਤ ਗੋਗੀ ਜੀ ਨੂੰ ਅਸੀਂ ਇੱਥੇ ਨਿਮੰਤਰਣ ਦੇਣ ਆਏ। ਪੂਰੀ ਸਮੁੱਚੀ ਟੀਮ ਸ਼੍ਰੀ Tirupati Bala ਜੀ ਰੱਥ ਯਾਤਰਾ ਮਹੋਤਸਵ ਕਮੇਟੀ ਦੀ ਅੱਜ ਵਿਧਾਇਕ ਗੋਗੀ ਜੀ ਨੂੰ ਨਿਮੰਤਰਣ ਦੇਣ ਆਈ ਹੈ ਔਰ ਵਿਧਾਇਕ ਗੋਗੀ ਜੀ ਨੇ ਆਪਣਾ ਆਸ਼ਵਾਸਨ ਵੀ ਦਿੱਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਰੱਥ ਯਾਤਰਾ ਹੈ, ਉਹ ਆਪਣੇ ਪਰਿਵਾਰ ਨਾਲ ਤਾਂ ਇਸ ਰੱਥ ਯਾਤਰਾ ਤੇ ਨਿਮੰਤਰਣ ਦੇ ਨਾਲ ਰੂਪ ਦੇ ਵਿੱਚ ਆਰਤੀ ਤਾਂ ਕਰਨਗੇ, ਲੇਕਿਨ ਉਹਨਾਂ ਨੇ ਆਸ਼ਵਾਸਨ ਇਹ ਵੀ ਨਾਲ ਦਿੱਤਾ ਹੈ ਕਿ ਕਿਤੇ ਨਾ ਕਿਤੇ ਇਸ ਰੱਥ ਯਾਤਰਾ ਦੇ ਵਿੱਚ ਮਾਨਯੋਗ ਸਾਡੇ ਸੀਐਮ ਸਾਹਿਬ ਵੀ ਸ਼ਿਰਕਤ ਕਰਨਗੇ ਔਰ ਰੱਥ ਯਾਤਰਾ ਦੇ ਵਿੱਚ ਆ ਕੇ ਉਹ ਪ੍ਰਥਮ ਆਰਤੀ ਵੀ ਕਰਨਗੇ ਔਰ ਰੱਥ ਯਾਤਰਾ ਮਾਰਗ ਨੂੰ ਦੁਲਹਨ ਦੀ ਤਰ੍ਹਾਂ ਸਜਾਉਣ ਦੇ ਵਾਸਤੇ ਰਸਤੇ ਦੇ ਜਿੰਨੇ ਕਾਰਿਆ ਹੈ, ਉਹ ਮੇਰੇ ਬੜੇ ਭਾਈ ਮਨੂ ਜੈਰਤ ਜੀ ਨੇ ਇਹ ਜਿਹੜੀ ਆਪਣੀ ਸੇਵਾ ਲਿੱਤੀ ਹੈ ਕਿ ਰਾਸਤੇ ਦੇ ਵਿੱਚ ਕਿਸੇ ਪ੍ਰਕਾਰ ਦੀ ਵੀ ਕੋਈ ਕਠਿਨਾਈ ਨਹੀਂ ਆਏਗੀ। ਜੇ ਕੋਈ ਵੀ ਕਾਰਿਆ ਹੋਏਗਾ, ਮਨੂ ਜੈਰਤ ਔਰ ਉਹਨਾਂ ਦਾ ਪਰਿਵਾਰ ਅੱਗੇ ਆ ਕੇ ਰੱਥ ਯਾਤਰਾ ਦੇ ਸੇਵਾ ਭਾਰ ਨੂੰ ਅੱਗੇ ਆ ਕੇ ਕਰੇਗਾ ਜੀ। ਜੈ ਗੋਵਿੰਦਾ।
ਅੰਦਰ ਕਹਿਣਾ ਚਾਹੋਗੇ, ਅੱਜ ਗੋਗੀ ਸਾਹਿਬ ਤੇ ਆਏ ਹੋ, ਸਾਰੀ ਟੀਮ ਨਾਲ ਆਈ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਆਪਣਾ ਭਾਈ ਸਾਹਿਬ ਆਏ ਨੇ ਮੇਰੇ ਕੋਲ ਤੇ ਜੋ ਵੀ ਇਸ ਰੱਥ ਯਾਤਰਾ ਦੇ ਰਿਗਾਰਡਿੰਗ ਜੋ ਵੀ ਕੰਮ ਹੋਏਗਾ, ਉਹ ਸਾਰਾ ਅਸੀਂ ਸੇਵਾ ਭਾਵਨਾ ਨਾਲ ਕਰਾਂਗੇ। ਇਹਨਾਂ ਜੋ ਜੋ ਚਾਹਣਗੇ ਉਹ ਹੋਏਗਾ ਜੀ ਉੱਥੇ। ਜੈ ਗੋਬਿੰਦ।
ਯਾਤਰਾ ਬਾਲਾ ਜੀ ਮਹਾਰਾਜ ਦੀ ਬਾਈ ਤਰੀਕ ਨੂੰ ਨਿਕਲਣ ਜਾ ਰਹੀ ਹੈ, ਬਾਈ ਦਸੰਬਰ ਨੂੰ। ਸਾਡੇ ਸ਼ੇਰੂ ਭਾਜੀ, ਸਚਦੇਵਾ ਜੀ, ਜਿੰਦਲ ਸਾਹਿਬ ਔਰ ਇਹਨਾਂ ਦੀ ਸਾਰੀ ਡਾਇਨਾਮਿਕ ਟੀਮ, ਜੋ ਕਿ ਪੂਰੇ ਜ਼ੋਰ ਸ਼ੋਰ ਦੇ ਨਾਲ ਭਗਵਾਨ ਜੀ ਦਾ ਰੱਥ ਯਾਤਰਾ ਇਹਨਾਂ ਨੇ ਕੱਢਣੀ ਆ। ਉਹਦੇ ਵਿੱਚ ਅਸੀਂ ਸਾਰੇ ਲੁਧਿਆਣੇ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਇਸ ਰੱਥ ਯਾਤਰਾ 'ਚ ਆਪਣੇ ਸ਼ਿਰਕਤ ਕਰੋ, ਤਾਂ ਕਿ ਪ੍ਰਭੂ ਦੀ ਤੁਹਾਨੂੰ ਆਸ਼ੀਰਵਾਦ ਮਿਲੇ ਔਰ ਸੱਚੇ ਮਾਰਗ 'ਤੇ ਚੱਲਣ ਦਾ ਸਾਨੂੰ ਰਸਤਾ ਮਿਲੇ ਔਰ ਉਹਦੇ ਨਾਲ ਨਾਲ ਸਾਡੇ ਸਮਾਜ ਦੀ, ਸਾਡੇ ਦੇਸ਼ ਦੀ, ਸਾਡੇ ਪੰਜਾਬ ਦੀ, ਸਾਡੇ ਸ਼ਹਿਰ ਦੀ ਸੁਖਮਈ ਸ਼ਾਂਤੀ ਦੇ ਨਾਲ ਇਹ ਮਾਹੌਲ ਦੇ ਵਿੱਚ ਇਸ ਜਿਹੜੀ ਸਾਡੀ ਰੱਥ ਯਾਤਰਾ ਇਹ ਇੱਥੋਂ ਮੁਕੰਮਲ ਹੋਵੇ। Thank you, thank.